ਵਿਆਹ ਦੀਆਂ ਖੁਸ਼ੀਆਂ ਪਈਆਂ ਫਿੱਕੀਆਂ। ਗੁਆਂਢੀ ਨੇ ਨਸ਼ੇ 'ਚ ਕੋਠੇ ਚੜ੍ਹ ਕੇ ਕਰਤਾ kand. ਮੁੰਡੇ ਤੇ ਚਲਾਤੀਆਂ ਤਾੜ-ਤਾੜ ਗੋਲੀਆਂ। ਘਰ ਦੇ ਵਿੱਚ ਮੁੰਡੇ ਦਾ ਵਿਆਹ ਰੱਖਿਆ ਹੋਇਆ ਸੀ ਤੇ ਮੁੰਡੇ ਦੇ ਨਾਨਕੇ ਖੁਸ਼ੀ ਦੇ ਵਿੱਚ ਜਾਗੋ ਕੱਢ ਰਹੇ ਸੀ ਤੇ ਆਸੇ-ਪਾਸੇ ਔਰਤਾਂ ਵੱਲੋਂ ਗਿੱਧਾ ਪਾਇਆ ਜਾ ਰਿਹਾ ਸੀ ਕਿ ਇੱਕ ਵਿਅਕਤੀ ਕੋਠੇ ਦੇ ਉੱਪਰ ਚੜ੍ਹ ਕੇ ਉਹਨਾਂ ਔਰਤਾਂ ਦੀ ਵੀਡੀਓ ਬਣਾਉਣ ਲੱਗਦਾ ਹੈ ਤੇ ਜਦੋਂ ਉਸ ਵਿਅਕਤੀ ਨੂੰ ਟੋਕਿਆ ਜਾਂਦਾ ਹੈ ਕਿ ਇਹ ਵੀਡੀਓ ਤੂੰ ਨਾ ਬਣਾ, ਤਾਂ ਉਹ ਵਿਅਕਤੀ ਅੱਗੋਂ ਗੁੱਸੇ ਵਿੱਚ ਆ ਜਾਂਦਾ ਹੈ ਤੇ ਸ਼ਰਾਬੀ ਹਾਲਤ ਦੇ ਵਿੱਚ ਉਹ ਸ਼ਰਾਬ ਦਾ ਗਲਾਸ ਹੇਠਾਂ ਵੱਲ ਸੁੱਟ ਦਿੰਦਾ ਹੈ, ਜੋ ਕਿ ਡੀਜੇ ਦੇ ਉੱਪਰ ਜਾ ਕੇ ਵੱਜਦਾ ਹੈ। ਤੇ ਇਸ ਤੋਂ ਬਾਅਦ ਉਸ ਵਿਅਕਤੀ ਨੂੰ ਸਮਝਾਇਆ ਜਾਂਦਾ ਹੈ, ਲੇਕਿਨ ਉਹ ਵਿਅਕਤੀ ਗੰਦੀਆਂ ਗੰਦੀਆਂ ਗਾਲਾਂ ਵੀ ਕੱਢਦਾ ਹੈ ਤੇ ਰੌਲਾ ਪਾਉਂਦਾ ਹੈ। ਤੇ ਇਸ ਤੋਂ ਬਾਅਦ ਤਾਂ ਉਹ ਵਿਅਕਤੀ ਸਾਰੀਆਂ ਹੱਦਾਂ ਪਾਰ ਕਰ ਦਿੰਦਾ ਹੈ, ਕਿਉਂਕਿ ਗੁੱਸੇ ਦੇ ਵਿੱਚ ਅਤੇ ਸ਼ਰਾਬ ਦੇ ਵਿੱਚ ਰੱਜਿਆ ਹੋਇਆ ਵਿਅਕਤੀ ਪਿਸਤੌਲ ਦੇ ਨਾਲ ਫਾਇਰ ਕਰਨ ਲੱਗਦਾ ਹੈ, ਜਿਸ ਦੇ ਵਿੱਚ ਲਾੜੇ ਦਾ ਭਰਾ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ। ਮਾਮਲਾ ਮਾਛੀਵਾੜਾ ਦੇ ਥਾਣਾ ਕੂੰਮਕਲਾਂ ਅਧੀਨ ਪੈਂਦੇ ਪਿੰਡ ਕੋਟ ਗੰਗੂ ਰਾਏ ਦਾ ਹੈ, ਜਿੱਥੇ ਕਿ ਵਿਆਹ ਵਾਲੇ ਘਰ ਦੇ ਵਿੱਚ ਵਿਆਹ ਦੀਆਂ ਖੁਸ਼ੀਆਂ ਉਸ ਵਿਅਕਤੀ ਨੇ ਖਤਮ ਕਰ ਦਿੱਤੀਆਂ ਤੇ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਉਸ ਵਿਅਕਤੀ ਨੇ ਪਿਸਤੌਲ ਦੇ ਨਾਲ ਤਿੰਨ ਗੋਲੀਆਂ ਚਲਾਈਆਂ, ਜਿਸ ਦੇ ਵਿੱਚ ਇੱਕ ਗੋਲੀ ਜ਼ਖਮੀ ਦੇ ਮੱਥੇ ਦੇ ਖੱਬੇ ਪਾਸਿਓਂ ਛੋਹ ਕੇ ਲੰਘੀ ਹੈ, ਜਦਕਿ ਦੋ ਗੋਲੀਆਂ ਉਸ ਦੀ ਖੱਬੀ ਬਾਂਹ ਤੇ ਲੱਗੀਆਂ ਦੱਸੀਆਂ ਜਾ ਰਹੀਆਂ ਨੇ ਤੇ ਉਸ ਦਾ ਦੋਰਾਹਾ ਦੇ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਹੈ।
ਇਹ ਮੇਰੇ ਮੁੰਡੇ ਤੇ ਚੱਲੀ ਹੈ ਜੀ, ਮਨਦੀਪ ਸਿੰਘ ਤੇ। ਅਸੀਂ ਉਹ ਰੋਕਿਆ ਵੀ ਵੀ ਤੂੰ ਸਿਆਣਾ ਬਿਆਣਾ, ਇਹ ਕੀ ਕਰਦਾ? ਉਹ ਨਹੀਂ ਮੰਨਿਆ, ਮਾਵਾਂ ਭੈਣਾਂ ਦੀਆਂ ਸਾਨੂੰ ਗਾਲਾਂ ਕੱਢੀਆਂ, ਕਈ ਅੱਲੇ ਕੱਢਦਾ ਸੀ, ਫੇਰ ਨਹੀਂ ਮੰਨਿਆ। ਅਸੀਂ ਕਿਹਾ ਵੀ ਥੱਲੇ ਆ, ਵੀ ਇੱਕਣ ਕਰ ਲਾ, ਉਹ ਕਰ ਲਾ, ਵੀ ਤੂੰ ਟਲ ਜਾ, ਨਹੀਂ ਟਲਿਆ। ਇੱਥੇ ਬਹੁਤ ਨਿਆਣੇ ਸੀ ਪ੍ਰੋਗਰਾਮ ਦੇ ਵਿੱਚ, 15-20 ਬੱਚੇ ਸੀ ਇੱਥੇ ਡੀਜੇ ਦੇ ਨਾਲ, ਕੁੜੀਆਂ ਸੀ।
ਕੁੜੀਆਂ ਸੀ।
ਫਿਰ ਪੁਲਿਸ ਵਾਲੇ ਮੁਲਾਜ਼ਮ ਸੀ, ਉਹਨਾਂ ਨੇ ਕਿਹਾ, ਉਹਨਾਂ ਦੇ ਕਹੇ ਤੇ ਵੀ ਨਹੀਂ ਮੰਨਿਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਫਾਇਰ ਕੀਤਾ। ਉਹ ਮੇਰੇ
ਕੀ ਲੱਗਦਾ, ਉਹਨਾਂ ਵੱਲੋਂ, ਉਹਦੇ ਵੱਲੋਂ ਬੁਲਾਏ ਗਏ ਸੀ ਜਾਂ ਕਿਸੇ ਨਾਲ?
ਉਹਦੇ ਕਿੰਨੀ ਹੋ ਜੀ, ਜਾਣੀ ਮੁਲਾਜ਼ਮ ਨੇ ਮੈਨੂੰ ਵੀ ਕਿਹਾ ਵੀ ਇਹਨਾਂ ਦਾ ਕਾਲਿਆਂ ਨਾਲ ਰੌਲਾ। ਇੱਥੇ ਆ ਕੇ ਕਹਿੰਦਾ ਅਸੀਂ ਦੇਖਿਆ ਵੀ ਹੋਰ ਮਸਲਾ। ਉਹਨਾਂ ਨੇ ਰੋਕਿਆ, ਉਹਨਾਂ ਦੇ ਰੋਕਣ ਤੇ ਵੀ ਨਹੀਂ ਰੁਕਿਆ ਉਹਨੇ, ਫਿਰ ਅਖੀਰੀ ਇਹਨੂੰ ਗਾਲਾਂ ਕੱਢੀਆਂ ਤੇ ਨਾਲੇ ਧੱਕੇ ਮਾਰੇ।
ਜਦੋਂ ਗੋਲੀ ਚੱਲੀ ਹੈ, ਕਿਸ ਤਰ੍ਹਾਂ ਦਾ ਮਾਹੌਲ ਸੀ?
ਮਾਹੌਲ ਜਮਾਂ ਹੀ ਸ਼ਾਂਤਮਈ ਸੀ ਪਹਿਲਾਂ। ਹਾਂ, ਹਫੜਾ ਦਫੜੀ ਮੱਚੀ ਸੀ ਬੱਚਿਆਂ ਦੇ ਵਿੱਚ, ਇੱਥੇ ਬਹਿਰੇ ਫਿਰਦੇ ਸੀ, ਬਹਿਰੇ ਸਾਰੇ ਡਰ ਕੇ ਪਰੇ ਹੋ ਗਏ।
ਮੇਰਾ ਭਤੀਜਾ ਗੁਰਵੀਰ ਸਿੰਘ ਪੁੱਤਰ ਹਰਬੰਸ ਸਿੰਘ, ਜੋ ਕਿ ਵਿਦੇਸ਼ ਵਿੱਚੋਂ ਆਇਆ, ਉਹਦਾ ਵਿਆਹ ਸੀ। ਵਿਆਹ ਦੀ ਪਾਰਟੀ ਦੇ ਸੰਬੰਧ ਦੇ ਵਿੱਚ ਜਾਗੋ ਦਾ ਸਾਡੇ ਪ੍ਰੋਗਰਾਮ ਸੀ। ਅਸੀਂ ਪ੍ਰੋਗਰਾਮ ਇੱਥੇ ਰਸਤੇ ਦੇ ਵਿੱਚ ਹੀ ਕਰ ਰਹੇ ਸੀਗੇ ਤੇ ਜਗਦੀਸ਼ ਸਿੰਘ ਦੀਸ਼ਾ ਪੁੱਤਰ ਹਰਨਾਮ, ਮਲਕੀਤ ਸਿੰਘ ਪੁੱਤਰ ਹਰਨਾਮ ਸਿੰਘ, ਇਹਦੀਆਂ ਜੋ ਦੁਕਾਨਾਂ ਨੇ, ਦੁਕਾਨਾਂ ਦੇ ਉੱਪਰ ਖੜਾ ਇਹ ਸਾਡੇ ਜੋ ਡਾਂਸ ਫਲੋਰ ਦੇ ਉੱਪਰ ਡੀਜੇ ਦੇ ਵਿੱਚ ਸਾਡੀ ਲੇਡੀਜ਼ ਨੱਚ ਰਹੀ ਸੀ, ਉਹਨਾਂ ਦੀ ਵੀਡੀਓ ਬਣਾ ਰਿਹਾ ਸੀ। ਵੀਡੀਓ ਬਣਾ ਕੇ ਇਹਨੇ ਬਨੇਰੇ ਦੇ ਉੱਪਰ ਦੋ ਪੈਗ ਰੱਖੇ ਸੀ ਤੇ ਅਸੀਂ ਸਿਆਣੇ ਬੰਦਿਆਂ ਨੇ ਦੋ ਤਿੰਨ ਕਿਹਾ ਵੀ ਤੂੰ ਨਾ ਇਹ ਕੰਮ ਕਰ, ਆਪਦਾ ਚਲੇ ਜਾ, ਤੈਨੂੰ ਕਿਹੜਾ ਕੋਈ ਸੱਦਾ ਪੱਤਰ ਆ, ਵੀ ਤੂੰ ਆਪਦੇ ਘਰੇ ਜਾ। ਇਹ ਨਹੀਂ ਟਲਿਆ। ਟਲਣ ਤੋਂ ਬਾਅਦ ਫਿਰ ਉਹਨੇ ਇਹ ਖੜੇ ਨੇ ਦੋ ਤਿੰਨ ਹਵਾਈ ਫਾਇਰ ਮਾਰੇ। ਹਵਾਈ ਫਾਇਰ ਮਾਰਨ ਤੋਂ ਬਾਅਦ ਇਹਨੇ ਫਿਰ ਗਲਾਸ ਮਾਰਿਆ ਕੰਚ ਦਾ, ਡੀਜੇ ਦੇ ਉੱਪਰ ਲੱਗਿਆ। ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਲੱਗਿਆ।
ਮਾਮਲੇ ਦੀ ਜਾਣਕਾਰੀ ਦਿੰਦਿਆਂ ਹੋਇਆਂ ਕਟਾਣੀ ਕਲਾਂ ਦੇ ਥਾਣਾ ਇੰਚਾਰਜ ਨੇ ਦੱਸਿਆ ਹੈ ਕਿ ਜ਼ਖਮੀ ਦੇ ਬਿਆਨਾਂ ਦੇ ਆਧਾਰ ਤੇ ਪਿੰਡ ਦੇ ਹੀ ਇੱਕ ਵਿਅਕਤੀ ਜਗਦੀਸ਼ ਸਿੰਘ ਦੇ ਖਿਲਾਫ ਮਾਮਲਾ ਪੁਲਿਸ ਵੱਲੋਂ ਦਰਜ ਕਰ ਲਿਆ ਗਿਆ ਹੈ ਤੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ ਤੇ ਪੁਲਿਸ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਤੇ ਸਾਨੂੰ ਨਾ ਇਤਲਾਹ ਮਿਲੀ ਸੀ ਰਾਤ ਕੋਈ 12 ਕੁ ਵਜੇ ਦੇ ਕਰੀਬ। ਤੇ ਪਹਿਲਾਂ ਕਹਿੰਦੇ ਕਿ ਲੜਾਈ ਝਗੜਾ ਹੋ ਰਿਹਾ ਕੋਟ ਗੰਗੂ ਰਾਏ। ਉਸ ਤੋਂ ਬਾਅਦ ਜਦੋਂ ਉੱਥੇ ਆਪਣੀ ਪੁਲਿਸ ਪਾਰਟੀ ਪਹੁੰਚੀ, ਪਤਾ ਲੱਗਿਆ ਵੀ ਮਨਦੀਪ ਸਿੰਘ ਸਨ of Ajmer Singh ਵਾਸੀ ਕੋਟ ਗੰਗੂ ਰਾਏ ਦੇ ਗੋਲੀਆਂ ਲੱਗੀਆਂ ਨੇ। ਤੇ ਉਸ ਤੋਂ ਬਾਅਦ ਜਾ ਕੇ ਜਿਹੜਾ ਸਿਵਲ ਹਸਪਤਾਲ ਸਿੱਧੂ, ਸੌਰੀ, ਸਿੱਧੂ ਹਸਪਤਾਲ ਦੋਰਾਹਾ ਦਾਖਲ ਸੀਗਾ, ਉੱਥੇ ਜਾ ਕੇ ਉਹਦਾ ਬਿਆਨ ਹਾਸਲ ਕੀਤਾ ਗਿਆ ਤੇ ਉਹਦੇ ਤਿੰਨ ਫਾਇਰ ਹੋਏ ਸੀਗੇ, ਦੋ ਤਿੰਨ ਉਹਨੇ ਹਵਾਈ ਕੀਤੇ ਤੇ ਤਿੰਨ ਫਾਇਰ ਚੋਂ ਇੱਕ ਖੱਬੇ ਮੱਥੇ ਦੇ ਕੋਲ ਦੀ ਲੰਘ ਗਿਆ, ਇੱਕ ਖੱਬੀ ਕੂਹਣੀ ਦੇ ਦੋ ਪੈਰ ਥੱਲੋਂ ਦੀ ਲੱਗੇ ਨੇ ਤੇ ਬੰਦਾ ਬਿਲਕੁਲ ਠੀਕ ਠਾਕ ਹੈ। ਅਸੀਂ ਕਾਰਵਾਈ ਕਰਤੀ ਹੈ ਤੇ ਮੁਕੱਦਮਾ ਦਰਜ ਕਰਤਾ।
ਤੇ ਆਰੋਪੀ ਫੜ ਲਿਆ ਤੋ ਜੇ ਫਾਇਰ ਕਰ?
ਤਫਤੀਸ਼ ਜਾਰੀ ਹੈ। ਤਫਤੀਸ਼ ਅੱਗੇ ਆਪਣੇ ਗਿਆ ਵਾ ਡਿਊਟੀ ਅਫਸਰ, ਪਤਾ ਕਰ ਲੈਂਦੇ ਹਾਂ ਫਿਰ ਫੜ ਲਿਆ ਹੋਊਗਾ ਤਕਰੀਬਨ ਮੇਰੇ ਹਿਸਾਬ ਨਾਲ, ਪਤਾ ਕਰਕੇ ਦੱਸ ਦਿੰਦਾ ਤੁਹਾਨੂੰ
ਤੇ ਮੈਂ।
ਮੈਂ। ਰਾਉਂਡ ਅਪ ਤਾਂ ਕਰ ਲਿਆ ਸੀ ਆਪਾਂ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।